ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਜੰਮੂ ਕਸ਼ਮੀਰ ਸਰਕਾਰ ਮੁਰਦਾਬਾਦ! ਜੰਮੂ ਕਸ਼ਮੀਰ ਸਰਕਾਰ ਮੁਰਦਾਬਾਦ! ਜੰਮੂ ਕਸ਼ਮੀਰ ਸਰਕਾਰ।
ਆਤੰਕਵਾਦ ਮੁਰਦਾਬਾਦ! ਪਾਕਿਸਤਾਨ।
ਆ ਜਾਓ, ਆ ਜਾਓ, ਚੱਕ ਲੋ ਤ੍ਰਿਸ਼ੂਲ ਇਦਾਂ ਹੀ।
ਜੰਮੂ ਪਾਕਿਸਤਾਨ ਮੁਰਦਾਬਾਦ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ!
ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਪਾਕਿਸਤਾਨ ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਜੈ ਕਰੇ ਵੀਰ ਬਜਰੰਗੇ! ਹਰ ਹਰ ਮਹਾਦੇਵ!
ਮੁਰਦਾਬਾਦ। ਬਸ ਖੜ ਜਾਓ ਇੱਥੇ, ਇੱਧਰ ਨੂੰ ਮੂੰਹ ਕਰ ਲੋ, ਇੱਧਰ ਨੂੰ ਸਹੀ ਹੁੰਦਾ।
ਮੁਰਦਾਬਾਦ!
ਬੰਮ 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 ਬੰਮ। ਯਾਰ, ਐ ਨੂੰ ਮੂੰਹ ਹੋਣਾ ਹੀ ਸਹੀ।
ਵੀਰ ਬਜਰੰਗੇ!
ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਜੰਮੂ ਕਸ਼ਮੀਰ ਸਰਕਾਰ ਮੁਰਦਾਬਾਦ! ਜੰਮੂ ਕਸ਼ਮੀਰ ਸਰਕਾਰ ਮੁਰਦਾਬਾਦ! ਜੰਮੂ ਕਸ਼ਮੀਰ ਸਰਕਾਰ ਮੁਰਦਾਬਾਦ! ਜੱਕਾ ਬੰਮ ਬੰਮ ਬੋਲੇ!
ਮਿੰਟ ਸਰਦਾਰ ਜੀ, ਇੱਕ ਮਿੰਟ।
ਬੰਮ ਬੰਮ ਬੋਲੇ! ਬੰਮ ਬੰਮ ਬੋਲੇ! ਬੰਮ ਬੰਮ ਜੈਕਾਰਾ ਵੀਰ ਬਜਰੰਗੇ!
ਇੱਧਰ ਪਿੱਛੇ ਹੋ ਜਾਓ। ਭਾਜੀ, ਨਾਲ ਨਾਲ ਰੋ, ਨਾਲ ਨਾਲ, ਨਾਲ ਨਾਲ ਨਾਲ।
ਹੋ ਗਏ, ਹੋ ਗਏ, ਪਿੱਛੇ ਹੋ ਗਏ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਮੁਰਦਾਬਾਦ!
ਜੰਮੂ ਕਸ਼ਮੀਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਤੰਕਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਤੰਕਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਬੰਮ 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 ਬੰਮ। ਜੈਕਾਰਾ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਰੋਡ ਤੇ, ਤੇ ਜਿਹੜਾ ਇੱਕ ਪੁਤਲਾ ਵੀ ਫੂਕਿਆ ਗਿਆ ਕਸ਼ਮੀਰ ਸਰਕਾਰ ਦਾ?
ਦੇਖੋ ਜੀ, ਜਿਹੜੀ ਆ ਪਿਛਲੇ ਦਿਨ ਘਟਨਾ ਹੋਈ ਆ, ਬੜੀ ਨਿੰਦਨਯੋਗ ਆ, ਜਿਹੜਾ ਕਿ ਮਤਲਬ ਕਿ ਇੱਕ ਜਾਤ ਦਾ ਪੁੱਛ ਕੇ ਕਾਇਰਾਨਾ ਹਮਲਾ ਕਰਨਾ ਅੱਤਵਾਦੀਆਂ ਵੱਲੋਂ, ਇਹ ਇੱਕ ਦਿਲ ਨੂੰ ਰੂਹ ਕੰਬਾਊ ਹਮਲਾ ਹੋ ਗਿਆ ਹੈ ਕਿ ਰੂਹ ਕੰਬ ਗਈ ਆ ਸਾਡੀ ਵੀ ਆ, ਪੂਰੇ ਸਮਾਜ ਦੀ ਰੂਹ ਕੰਬੀ ਆ ਕਿ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਮੋਦੀ ਸਰਕਾਰ ਨੇ ਇਸ ਦਾ ਟੁ- ਮੂੰਹ ਤੋੜ ਜਵਾਬ ਨਹੀਂ ਦਿੱਤਾ ਤਾਂ ਹਿੰਦੂ ਸਮਾਜ ਸੜਕਾਂ ਤੇ ਉਤਰੇਗਾ, ਜਗ੍ਹਾ ਜਗ੍ਹਾ ਤੇ ਪੁਤਲੇ ਦਹਨ ਕਰੇਗਾ ਤੇ ਜੰਮੂ ਸਰ- ਜੰਮੂ ਕਸ਼ਮੀਰ ਤੋਂ ਆਉਣ ਵਾਲੇ ਟਰੱਕਾਂ ਦੀ ਭੰਨ ਤੋੜ ਵੀ ਕਰਕੇ ਮੂੰਹ ਤੋੜ ਜਵਾਬ ਦੇਵੇਗਾ।
ਆਏ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਅੱਜ ਜਿਹੜਾ ਰੋਡ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਸ਼ਿਵ ਸੈਨਾ ਪੰਜਾਬ ਵੱਲੋਂ ਇਹ ਜਿਹੜਾ ਹੰਗਾਮੀ ਬੈਠਕ ਰੱਖੀ ਗਈ ਸੀ ਸਾਡੇ ਦਫ਼ਤਰ ਦੇ ਵਿੱਚ, ਤੇ ਇੱਕ ਨਿਰਣੇ ਲਿਆ ਗਿਆ ਬਹੁਤ ਜਲਦ ਵੀ ਜਿੰਨੇ ਜਾਗਦੀ ਜ਼ਮੀਰ ਵਾਲੇ ਆ, ਜਿਹੜੇ ਸਾਡੇ ਨੌਜਵਾਨ ਸਾਥੀ ਹਰ ਸਮੇਂ ਸਮਾਜ ਦੀ ਸੇਵਾ ਲਈ ਤਤਪਰ ਰਹਿੰਦੇ ਆ, ਉਹਨਾਂ ਨੂੰ ਅਸੀਂ ਲੈ ਕੇ ਅੱਜ ਇੱਕ ਸਮਾਜ ਨੂੰ, ਇੱਕ ਪ੍ਰਸ਼ਾਸਨ ਨੂੰ ਇੱਕ ਟ੍ਰੇਲਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਜੇਕਰ ਮੋਦੀ ਸਾਹਿਬ ਨੂੰ ਵੀ ਇਹ ਚੇਤਾਵਨੀ ਆ, ਅਮਿਤ ਸ਼ਾਹ ਜੀ ਨੂੰ ਵੀ, ਜੇਕਰ ਤੁਸੀਂ ਇਹਦਾ ਕੋਈ ਢੁਕਵਾਂ ਜਵਾਬ ਨਹੀਂ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਸਨਾਤਨੀ ਵੀ ਮਜਬੂਰ ਹੋਏਗਾ। ਜੇ ਐਂਡ ਕੇ ਦੇ ਟਰੱਕਾਂ ਨੂੰ ਇਥੋਂ ਪੰਜਾਬ ਦੇ ਵਿੱਚੋਂ ਅਸੀਂ ਵੀ ਨਹੀਂ ਨਿਕਲਣ ਦਿਆਂਗੇ। ਜੇ ਸਾਨੂੰ ਸ਼੍ਰੀਨਗਰ 'ਚ ਜਾਣ ਦੀ ਅਨੁਮਤੀ ਨਹੀਂ ਹੈ, ਸਾਨੂੰ ਉੱਥੇ ਨਿਹੱਥਿਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਤੇ ਅਸੀਂ ਵੀ ਇੱਥੇ ਕਿਸੇ ਨੂੰ ਸੇਫ ਨਹੀਂ ਰਹਿਣ ਦਿਆਂਗੇ। ਤੇ ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਸਾਰੇ ਸਾਥੀਆਂ ਦੇ ਨਾਲ ਰਲ ਕੇ ਕੀਤਾ ਤੇ ਬੜਾ ਨਿੰਦਣਯੋਗ ਘਟਨਾ ਜਿਹੜੀ ਜੇ ਐਂਡ ਕੇ ਦੇ ਵਿੱਚ ਹੋਈ ਆ, ਪਾਕਿਸਤਾਨ ਦੀ ਸ਼ਹਿ ਤੇ ਹੋਈ ਆ, ਤੇ ਅਸੀਂ ਜਿਹੜਾ ਇਹਦਾ ਬਹੁਤ ਕਰੜੇ ਸ਼ਬਦਾਂ ਨਾਲ ਇਹਦੀ ਨਿਖੇਧੀ ਕਰਦੇ ਹਾਂ।
ਅੱਜ ਜਿਹੜਾ ਇਹ ਪ੍ਰਦਰਸ਼ਨ ਸ਼ਿਵ ਸੈਨਾ ਪੰਜਾਬ ਦੇ ਇਸ ਗਰ- ਪੰਟਾਂਡਾ ਟੀਮ ਨੇ ਕੀਤਾ ਆ, ਇਸ ਜਿਹੜੀ ਰਾਤ ਘਟਨਾ ਵਾਪਰੀ ਆ, ਉਸ ਘਟਨਾ ਦੇ ਅਕੋਰਡਿੰਗ ਜਿਸ ਤਰ੍ਹਾਂ ਸਾਡੇ ਹਿੰਦੂ ਭਰਾਵਾਂ ਨੂੰ ਉੱਥੇ ਧਰਮ ਪੁੱਛ-ਪੁੱਛ ਕੇ ਗੋਲੀਆਂ ਮਾਰੀਆਂ ਗਈਆਂ, ਉਸ ਚੀਜ਼ ਦੇ ਨਾਲ ਅੱਜ ਸਾਰੇ ਹੀ ਹਿੰਦੂ ਬਹੁਤ ਆਹਤ ਹੋਏ ਨੇ। ਤੇ ਇਹ ਨਾ ਹੋਵੇ ਕਿ ਸਰਕਾਰ ਇਹਦਾ ਕੋਈ ਢੁਕਵਾਂ ਜਵਾਬ ਨਾ ਦੇਵੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਹਿੰਦੂ ਪੰਜਾਬ ਦੀਆਂ ਸੜਕਾਂ ਔਰ ਪੂਰੇ ਹਿੰਦੁਸਤਾਨ ਦੀਆਂ ਸੜਕਾਂ ਤੇ ਉਤਰ ਕੇ ਐਕਸ਼ਨ ਰੂਟ ਐਕਸ਼ਨ ਮੂਡ ਦੇ ਵਿੱਚ ਨਜ਼ਰ ਆਵੇ। ਤੇ ਅਸੀਂ ਸਾਰੀ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹਰ ਇੱਕ ਸੂਬਾ ਸਰਕਾਰ, ਹਰ ਇੱਕ ਸੈਂਟਰ ਸਰਕਾਰ ਇਹ ਚੀਜ਼ ਸੁਨਿਸ਼ਚਿਤ ਕਰੇ ਕਿ ਹਿੰਦੂ ਅਗਰ ਜਿੱਥੇ ਮਰਜ਼ੀ ਹਿੰਦੁਸਤਾਨ 'ਚ ਘੁੰਮ ਰਿਹਾ ਆ, ਉਹ ਸੇਫ ਆ ਤੇ ਉਹਨੂੰ ਉਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਜਾਂ ਕੋਈ ਪਰੇਸ਼ਾਨੀ ਕੋਈ ਵੀ ਕਿਸੇ ਵੀ ਕਮਿਊਨਿਟੀ ਦਾ ਬੰਦਾ ਨਹੀਂ ਪਹੁੰਚਾ ਸਕਦਾ। ਇਹ ਚੀਜ਼ ਕਹਿੰਦੇ ਹੋਏ ਮੈਂ ਇੱਕ ਵਾਰੀ ਫੇਰ ਹਿੰਦੂਆਂ ਨੂੰ ਚੇਤਾਉਣਾ ਚਾਹੁੰਦਾ ਆ ਕਿ ਅੱਜ ਵੀ ਜਾਗ ਜਾਓ। ਦੇਖੋ, ਅਗਲੇ ਸਾਡਾ ਧਰਮ ਪੁੱਛ-ਪੁੱਛ ਕੇ ਸਾਨੂੰ ਗੋਲੀਆਂ ਮਾਰ ਰਹੇ ਆ, ਪਰ ਸਾਡੇ ਭਰਾ ਕੀ ਕਰ ਰਹੇ ਨੇ? ਇੱਕ ਸਿਰਫ ਛੋਟੇ ਜਿਹੇ ਲਾਲਚ ਦੇ ਚੱਕਰ ਦੇ ਵਿੱਚ, ਇੱਕ ਰਕਮ ਦੇ ਲਾਲਚ ਵਿੱਚ ਚੱਕਰ ਵਿੱਚ ਉਹਨਾਂ ਨੂੰ ਵੱਡੇ ਵੱਡੇ ਕਿਰਾਇਆਂ ਦੇ ਉੱਪਰ ਦੁਕਾਨਾਂ ਤੇ ਮਕਾਨ ਕਿਰਾਏ ਤੇ ਦੇ ਰਹੇ ਨੇ ਤੇ ਉਹਨਾਂ ਨੂੰ ਪਨਾਹ ਦੇ ਰਹੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ। ਇਹ ਕੰਮ ਨਾ ਕੀਤਾ ਜਾਵੇ। ਮੈਂ ਹਿੰਦੂ ਭਰਾਵਾਂ ਅੱਗੇ ਇਹੀ ਅਪੀਲ ਕਰਦਾ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਪੰਜਾਬ ਵੀ ਇਸੇ ਭੱਠੀ ਦੇ ਵਿੱਚ ਨਾ ਧੁਖਦਾ ਹੋਵੇ। ਸਿਰਫ ਤੇ ਸਿਰਫ ਹਿੰਦੂ ਨੂੰ ਜਾਗਣ ਦੀ ਜ਼ਰੂਰਤ ਆ। ਹਿੰਦੂ ਜਾਗੇ ਅਤੇ ਆਪਣੇ ਹੱਕ ਦੇ ਲਈ ਹਰ ਥਾਂ ਤੇ ਖੜਾ ਹੋਵੇ ਤੇ ਹਿੰਦੂ ਸੇਫ ਹੋਵੇ। ਜੈ ਸ਼੍ਰੀ ਰਾਮ।